ਪੰਜਾਬੀ ਲੋਕ ਗਾਇਕ ਜੱਸ ਕਾਂਜਲੀ ਦਾ ਸੁਰਮੇ ਦੀ ਧਾਰੀ ਗਾਣੇ ਦਾ ਸਿੰਗਲ ਟਰੈਕ ਹੋਇਆ ਰਿਲੀਜ਼। ਐਤਵਾਰ ਸ਼ਾਮ ਨੂੰ ਪੰਜਾਬੀ ਲੋਕ ਗਾਇਕ ਜੱਸ ਕਾਂਜਲੀ ਦੇ ਗਾਣੇ ਸੁਰਮੇ ਦੀ ਧਾਰੀ ਦਾ ਸਿੰਗਲ ਟਰੈਕ ਰਿਲੀਜ਼ ਕੀਤਾ ਗਿਆ, ਜਿਸ ਦੀ ਪ੍ਰੈਸ ਕਾਨਫਰੰਸ ਹੋਈ, ਜਿਸ ਵਿੱਚ ਪੰਜਾਬੀ ਲੋਕ ਗਾਇਕ ਜੱਸ ਕਾਂਜਲੀ, ਬਾਬਾ ਵਿਜੇ ਕੁਮਾਰ ਹਮੀਰਾ, ਲੋਕ ਗਾਇਕ ਨਿਸ਼ਾਨ ਸਿੰਘ ਉੱਚੇਵਾਲਾ, ਗੀਤਕਾਰ ਬਿੱਟੂ ਕਾਂਜਲੀ, ਸੀਨੀਅਰ ਰਿਪੋਰਟਰ ਸੁਖਪਾਲ ਸਿੰਘ ਹੁੰਦਲ ਆਦਿ ਹਾਜ਼ਰ ਸਨ। ਇਸ ਗਾਣੇ ਦਾ ਮਿਊਜ਼ਿਕ ਸੰਗੀਤਕਾਰ ਬੰਟੀ ਸਹੋਤਾ ਵੱਲੋਂ ਦਿੱਤਾ ਗਿਆ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਸਰ, ਤੁਹਾਡਾ ਸ਼ੁਭ ਨਾਮ?
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪੰਜਾਬੀ ਲੋਕ ਗਾਇਕ ਨਿਸ਼ਾਨ ਉੱਚੇਵਾਲਾ। ਅੱਜ ਅਸੀਂ ਸਾਰੇ ਇਕੱਤਰ ਹੋਏ ਆ, ਸਾਡੇ ਵੀਰ ਜੱਸ ਕਾਂਜਲੀ ਜੀ ਦਾ ਨਿਊ ਟਰੈਕ ਆਇਆ ਸੁਰਮੇ ਦੀ ਧਾਰੀ ਉਹਨੂੰ ਰਿਲੀਜ਼ ਕਰਨ ਦੇ ਸੰਬੰਧ 'ਚ ਅਸੀਂ ਸਾਰੇ ਇਕੱਤਰ ਹੋਏ ਹਾਂ।
ਜੀ,
ਸਾਡੇ ਸੀਨੀਅਰ ਪੱਤਰਕਾਰ ਵੀਰ ਹੁੰਦਲ ਸਾਹਿਬ, ਮੇਰਾ ਵੀਰ ਬਿੱਟੂ ਕਾਂਜਲੀ ਵਾਲਾ, ਵੀਰ ਜੱਸ ਕਾਂਜਲੀ ਸਾਹਿਬ ਤੇ ਸਾਡੇ ਬਾਬਾ ਜੀ ਵਿਜੇ ਕੁਮਾਰ ਜੀ ਹਮੀਰੇ ਵਾਲੀ ਸਰਕਾਰ, ਜਿਨ੍ਹਾਂ ਨੂੰ ਅਸੀਂ ਪਿਆਰ ਦੇ ਨਾਲ ਕਹਿੰਦੇ ਆ। ਤੇ ਅੱਜ ਦੇ ਇਸ ਟਰੈਕ ਨੂੰ ਰਿਲੀਜ਼ ਕਰਨ ਦੀ ਖੁਸ਼ੀ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਸਾਰੀ ਟੀਮ ਨੂੰ ਵਧਾਈ ਦਿੰਦਾ ਜੀ।
ਔਰ ਤੁਸੀਂ ਪਹਿਲੇ ਵੀ ਇੱਕ ਆਪ ਖੁਦ ਸਿੰਗਰ ਰਹੇ ਹੋ ਔਰ ਤੁਸੀਂ ਹੁਣ ਸਰੂਪ ਧਾਰ ਲਿਆ, ਤੇ ਕੀ ਕਹਿਣਾ ਚਾਹੁੰਦੇ ਹੋ ਇਹਦੇ ਵਿੱਚ? ਜਿਹੜੇ ਪੁਰਾਣੇ ਸਿੰਗਰ ਤੇ ਹੁਣ ਦੇ ਸਿੰਗਰਾਂ 'ਚ ਕੀ ਫਰਕ ਆ?
ਗਾਇਕੀ ਦਰਅਸਲ ਉਹੀ ਹੈ, ਜਿਹੜੇ ਸਿੰਗਰ ਵਧੀਆ ਗਾਉਂਦੇ ਨੇ ਆਪਾਂ ਉਹਨਾਂ ਨੂੰ ਮੁਹੱਬਤ ਕਰਦੇ ਹਾਂ। ਅੱਜ ਦਾ ਟਾਈਮ, ਅੱਜ ਦਾ ਯੁੱਗ ਜਿਹੜਾ ਕੁਝ ਹੋਰ ਹੈ, ਦੱਖਣੀ ਪੱਛਮੀ ਜਿਹੜਾ ਹੈਗਾ ਪ੍ਰਫੁੱਲਤ ਕਰਨ ਵਾਲਾ, ਪਰ ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਕਿ ਆਪਾਂ ਆਪਣੇ ਦਾਇਰੇ 'ਚ ਰਹਿ ਕੇ ਸੱਭਿਆਚਾਰਕ ਮਾਂ ਬੋਲੀ ਦੀ ਸੇਵਾ ਕਰ ਸਕੀਏ, ਕਿਉਂਕਿ ਆਪਾਂ ਪੰਜਾਬੀ ਹਾਂ, ਪੰਜਾਬੀਆਂ ਦਾ ਜਿਹੜਾ ਫਰਜ਼ ਬਣਦਾ ਉਹਨੂੰ ਨਿਭਾਉਂਦੇ ਹਾਂ।
ਸਰ, ਤੁਹਾਡਾ ਸ਼ੁਭ ਨਾਮ?
ਮੈਂ ਜੀ ਗੀਤਕਾਰ ਬਿੱਟੂ ਕਾਂਜਲੀ ਵਾਲਾ।
ਜੀ, ਔਰ ਅੱਜ ਤੁਹਾਡਾ ਇਹ ਗੀਤ ਲਾਂਚ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਤਾਂ ਮੀਡੀਆ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਪ੍ਰੋਗਰਾਮ ਨੂੰ ਕਵਰ ਕੀਤਾ, ਔਰ ਮੇਰੇ ਵੱਡੇ ਭਾਜੀ ਜੱਸ ਕਾਂਜਲੀ ਜੀ ਦਾ ਗਾਇਆ ਇਹ ਗੀਤ ਸੁਰਮੇ ਦੀ ਧਾਰੀ, ਜਿਸ ਦਾ ਟਾਈਟਲ ਹੈ, ਔਰ ਲਿਖਿਆ ਤੁਹਾਡੇ ਛੋਟੇ ਵੀਰ ਗੀਤਕਾਰ ਬਿੱਟੂ ਕਾਂਜਲੀ ਵਾਲੇ ਨੇ। ਔਰ ਸਾਡੇ ਇਸ ਪ੍ਰੋਗਰਾਮ ਵਿੱਚ ਪਹੁੰਚੇ ਬਾਬਾ ਵਿਜੇ ਕੁਮਾਰ ਜੀ ਹਮੀਰੇ ਵਾਲੇ ਔਰ ਸਾਡੇ ਵੱਡੇ ਭਾਜੀ ਪੰਜਾਬੀ ਸਿੰਗਰ ਨਿਸ਼ਾਨ ਉੱਚੇਵਾਲਾ ਜੀ, ਔਰ ਪ੍ਰੈਸ ਮੀਡੀਆ ਦੇ ਵਿੱਚੋਂ ਸਾਡੇ ਹੁੰਦਲ ਸਾਹਿਬ ਬਹੁਤ ਹੀ ਸੀਨੀਅਰ ਪੱਤਰਕਾਰ, ਔਰ ਸਾਡਾ ਛੋਟਾ ਵੀਰ ਲਵਪ੍ਰੀਤ ਸਿੰਘ ਇਸ ਪ੍ਰੋਗਰਾਮ ਵਿੱਚ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਹਾਜ਼ਰੀ ਲਵਾਈ, ਮੈਂ ਬਹੁਤ ਧੰਨਵਾਦੀ ਹਾਂ। ਔਰ ਇਸ ਗੀਤ ਨੂੰ ਮੈਂ ਸਭ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਲਾਈਕ ਕਰਕੇ ਇਸ ਗੀਤ ਨੂੰ ਆਪਣੇ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਓ, ਤਾਂ ਕਿ ਇਹ ਸੱਭਿਆਚਾਰ ਦਾ ਜੁੜਿਆ ਹੋਇਆ ਗੀਤ ਆ। ਤਾਂ
ਸਰ, ਵੀਹ ਸਾਲ ਪਹਿਲੇ ਅਹ, ਕੈਸਟਾਂ ਆਉਂਦੀਆਂ ਹੁੰਦੀਆਂ ਸੀਗੀਆਂ, ਸੀਡੀਆਂ ਆਈਆਂ, ਫਿਰ ਹੁਣ ਸਿੰਗਲ ਟਰੈਕ ਆਉਣੇ ਸ਼ੁਰੂ ਹੋ ਗਏ।
ਹਾਂਜੀ।
ਚੰਦ ਸ਼ਬਦਾਂ ਦੱਸੋ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਇਸ ਟਾਈਮ?
ਉਹ ਉਹ ਜਿਹੜਾ ਪਹਿਲਾ ਦੌਰ ਅੱਜ ਤੋਂ ਵੀਹ ਸਾਲ ਪਹਿਲਾਂ ਗੁਜ਼ਰ ਚੁੱਕਾ, ਉਹ ਦੌਰ ਅੱਜ ਦੇ ਦੌਰ ਨਾਲੋਂ ਕੁਝ ਅਲੱਗ ਸੀਗਾ। ਉਹ ਬਹੁਤ ਸਮਾਂ ਵਧੀਆ ਸੀਗਾ, ਕਿਉਂਕਿ ਉਸ ਦੌਰ ਦੇ ਵਿੱਚ ਹੁਣ ਜਿਸ ਤਰ੍ਹਾਂ ਅੱਜ ਸਿੰਗਲ ਟਰੈਕ ਰਿਲੀਜ਼ ਹੋਣੇ ਸ਼ੁਰੂ ਹੋ ਗਏ ਆ, ਇਸੇ ਤਰ੍ਹਾਂ ਉਦੋਂ ਪਹਿਲੇ ਦੌਰ ਵਿੱਚ ਅੱਠ ਜਾਂ ਨੌ ਗੀਤ ਕੈਸਟ ਵਿੱਚ ਹੁੰਦੇ ਸੀ ਔਰ ਹਰ ਗੀਤਕਾਰ ਨੂੰ ਮੌਕਾ ਮਿਲਦਾ ਸੀਗਾ ਕਿ ਆਪਣੇ ਗੀਤ ਰਿਕਾਰਡ ਕਰਾਉਣ ਦਾ। ਪਰ ਹੁਣ ਸਿੰਗਲ ਟਰੈਕ ਜਦੋਂ ਦੇ ਆ ਗਏ ਆ, ਉਹ ਉਦੋਂ ਦੀ ਗਾਇਕੀ ਤੇ ਹੁਣ ਦੀ ਗਾਇਕੀ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ ਜੀ। ਮੈਂ ਫਿਰ ਤੁਹਾਡਾ ਗੀਤਕਾਰ ਬਿੱਟੂ ਕਾਂਜਲੀ ਵਾਲਾ, ਜੱਸ ਕਾਂਜਲੀ ਵੱਲੋਂ ਆਪ ਜੀ ਨੂੰ ਸਭ ਨੂੰ ਬੇਨਤੀ ਕਰਦਾ ਕਿ ਸਾਡੇ ਗੀਤ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਲਾਈਕ ਕਰੋ ਜੀ। ਧੰਨਵਾਦ।
ਸੁਖਪਾਲ ਹੁੰਦਲ ਜੀ, ਤੁਸੀਂ ਇੱਕ ਸੀਨੀਅਰ ਰਿਪੋਰਟਰ ਰਹੇ ਹੋ ਔਰ ਅੱਜ ਤੁਸੀਂ ਇਹ ਮਿਊਜ਼ਿਕ ਇੰਡਸਟਰੀ ਦੇ ਵਿੱਚ ਜੱਸ ਕਾਂਜਲੀ ਦਾ ਜਿਹੜਾ ਗਾਣਾ ਆ ਸੁਰਮੇ ਧਾਰੀ ਲਾਂਚ ਕੀਤਾ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬੜੀ ਖੁਸ਼ੀ ਦੀ ਗੱਲ ਆ ਕਿ ਵੱਡੇ ਵੀਰ ਜੱਸ ਕਾਂਜਲੀ ਵੱਲੋਂ ਜਿਹੜਾ ਇਹ ਆਪਣਾ ਗਾਣਾ ਜਿਹੜਾ ਸਿੰਗਲ ਟਰੈਕ ਜਿਹੜਾ ਸੁਰਮੇ ਧਾਰੀ ਰਿਲੀਜ਼ ਕੀਤਾ ਗਿਆ। ਅੱਜ ਇੱਕ ਸਮੇਂ ਦੀ ਲੋੜ ਆ ਕਿ ਅਸੀਂ ਆਪਣੇ ਪੰਜਾਬੀ ਸੱਭਿਆਚਾਰ ਬਾਰੇ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਉਹਨੂੰ ਮਤਲਬ ਕਿ ਵੀ ਜਾਗਰੂਕ ਕਰੀਏ ਔਰ ਆਪਣੇ ਵਿਰਸੇ ਬਾਰੇ ਦੱਸੀਏ। ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਜਿਹੜਾ ਇਹਨਾਂ ਦਾ ਸਿੰਗਲ ਟਰੈਕ ਸੁਰਮੇ ਧਾਰੀ ਆ, ਉਹਦੇ ਵਿੱਚ ਮਤਲਬ ਕਿ ਵੀ ਜਿਹੜਾ ਪੰਜਾਬੀ ਸੱਭਿਆਚਾਰਕ ਨੂੰ ਜਿਹੜਾ ਪ੍ਰਫੁੱਲਤ ਕਰਨ ਦਾ ਇੱਕ ਵੱਡਾ ਉਪਰਾਲਾ ਕੀਤਾ ਗਿਆ ਔਰ ਮੈਂ ਇਸ ਗੱਲ ਦੀ ਜੱਸ ਕਾਂਜਲੀ ਵੀਰ ਜੀ ਨੂੰ ਤੇ ਬਿੱਟੂ ਕਾਂਜਲੀ ਜਿਹੜੇ ਹੈਗੇ ਨੇ ਉਹਨਾਂ ਨੂੰ ਮੁਬਾਰਕਬਾਦ ਦਿੰਦਾ।
ਸਰ, ਮਿਊਜ਼ਿਕ ਔਰ ਮੀਡੀਆ ਤੁਹਾਨੂੰ ਕੀ ਅੰਤਰ ਲੱਗੇ ਅੱਜ?
ਦੇਖੋ, ਦੋਨੇ ਹੀ ਮੀਡੀਆ ਦੇ ਵਿੱਚ ਵੀ ਇੱਕ ਮੀਡੀਆ ਦਾ ਬੜਾ ਵੱਡਾ ਰੋਲ ਆ ਕਿ ਸਮਾਜ ਨੂੰ ਸਮੇਂ-ਸਮੇਂ ਤੇ ਜਿਹੜੀਆਂ ਕੁਝ ਕਮੀਆਂ ਪੇਸ਼ੀਆਂ ਉਹਨਾਂ ਨੂੰ ਮਤਲਬ ਕਿ ਵੀ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ, ਪਬਲਿਕ ਸਾਹਮਣੇ ਲੈ ਕੇ ਆਉਣਾ। ਔਰ ਇਸੇ ਤਰ੍ਹਾਂ ਸਾਡੇ ਜਿੱਦਾਂ ਮਤਲਬ ਕਿ ਜਿਹੜੇ ਚੰਗੇ ਸਿੰਗਰ ਆ, ਇੱਕ ਪੰਜਾਬੀ ਸੱਭਿਆਚਾਰ ਨੂੰ ਜਿਹੜਾ ਪ੍ਰਫੁੱਲਤ ਕਰਦੇ ਆ, ਉਹ ਵੀ ਆਪਣੀ ਜਿਹੜੀ ਆ ਡਿਊਟੀ ਨਿਭਾਉਂਦੇ ਰਹਿੰਦੇ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਸਮੇਂ ਜਿਹੜਾ ਆ ਕਲਚਰ ਦੇ ਵਿੱਚ ਬੜਾ ਕੁਛ ਜਿਹੜਾ ਸਾਡਾ ਦੱਖਣ ਹੋਰ ਹੋਰ ਕਲਚਰ ਜਿਹੜੇ ਮਤਲਬ ਕਿ ਗਾਣੇ ਆ ਉਹ ਉਹ ਮਤਲਬ ਕਿ ਜ਼ਿਆਦਾ ਪ੍ਰਮੋਟ ਲੋਕੀ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਜਿਹੜੇ ਸਾਡੇ ਜੱਸ ਕਾਂਜਲੀ ਵਰਗੇ ਸਿੰਗਰ ਆ ਜਾਂ ਨਿਸ਼ਾਨ ਉੱਚੇਵਾਲ ਜੀ ਵਰਗੇ ਜਿਹੜੇ ਆ, ਇਹ ਸਮੇਂ-ਸਮੇਂ ਤੇ ਆਪਣੇ ਜਿਹੜਾ ਵਾ ਪੰਜਾਬੀ ਵਿਰਸੇ ਨੂੰ ਆਪਣਾ ਪ੍ਰਫੁੱਲਤ ਕਰਨ ਲਈ ਪੂਰਾ ਯੋਗਦਾਨ ਪਾਉਂਦੇ ਆ।
ਸਰ, ਅੱਜ ਪ੍ਰੈਸ ਕਾਨਫਰੰਸ ਕੀਤੀ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜੱਸ ਕਾਂਜਲੀ, ਪੰਜਾਬੀ ਸਿੰਗਰ। ਅੱਜ ਅਸੀਂ ਇੱਕ ਗੀਤ ਰਿਲੀਜ਼ ਕੀਤਾ ਜਿਹਨੂੰ ਅਹ, ਲਿਖਿਆ ਸਾਡੇ ਬਿੱਟੂ ਕਾਂਜਲੀ ਸਾਹਿਬ ਔਰ ਮਿਊਜ਼ਿਕ ਦਿੱਤਾ ਬੰਟੀ ਸੋਤਾ ਜੀ ਨੇ, ਔਰ ਮੇਰੇ ਨਾਲ ਇਸ ਵੇਲੇ ਬਿੱਟੂ ਕਾਂਜਲੀ ਸਾਹਿਬ, ਲਵਦੀਪ ਸਿੰਘ ਔਰ ਸਾਡੇ ਪ੍ਰੈਸ ਤੋਂ ਸੁਖਪਾਲ ਸਿੰਘ ਹੁੰਦਲ ਸਾਹਿਬ ਔਰ ਬਾਬਾ ਜੀ ਸਾਡੇ ਹਮੀਰੇ ਵਾਲੇ ਤੇ ਨਾਲ ਮੇਰੇ ਮੇਰਾ ਵੀਰ ਨਿਸ਼ਾਨ ਉੱਚੇ ਵਾਲਾ ਪੰਜਾਬੀ ਸਿੰਗਰ, ਉਹ ਵੀ ਮੌਜੂਦ ਆ। ਤੋ ਮੈਂ ਸਾਰਿਆਂ ਨੂੰ ਇਸ ਅੱਜ ਦਿਨ ਦੀਆਂ ਮੁਬਾਰਕਾਂ ਦਿੰਦਾ ਔਰ ਸਾਰਿਆਂ ਨੂੰ, ਜਿੰਨੇ ਵੀ ਮੇਰੇ ਦੇਸ਼ਾਂ ਵਿਦੇਸ਼ਾਂ 'ਚ ਵੀਰ ਬੈਠੇ ਆ, ਸਾਰੇ ਇੰਡੀਆ 'ਚ ਬੈਠੇ ਆ, ਉਹਨਾਂ ਸਾਰਿਆਂ ਨੂੰ ਮੈਂ ਇਹ ਬੇਨਤੀ ਕਰਦਾ ਕਿ ਮੇਰਾ ਟਰੈਕ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਔਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਇਹ ਸਿੰਗਲ ਟਰੈਕ ਆ ਸਰ?
ਇਹ ਸਿੰਗਲ ਟਰੈਕ ਆ ਜੀ।
ਜੀ।
ਸਿੰਗਲ ਟਰੈਕ ਆ ਔਰ ਇਹ ਬਿੱਟੂ ਕਾਂਜਲੀ ਸਾਹਿਬ ਦਾ ਲਿਖਿਆ ਹਾ। ਔਰ ਮੈਂ ਫਿਰ ਸਾਰੇ ਦੇਸ਼ਾਂ ਵਿਦੇਸ਼ਾਂ 'ਚ ਜਿੰਨੇ ਮੇਰੇ ਵੀਰ ਬੈਠੇ ਆ, ਵੱਧ ਤੋਂ ਵੱਧ ਇਸ ਗੀਤ ਨੂੰ ਸ਼ੇਅਰ ਕਰੋ। ਇੰਡੀਆ 'ਚ, ਪੰਜਾਬ 'ਚ ਜਿੰਨੇ ਬੈਠੇ ਆ, ਸਾਰੇ ਵੱਧ ਤੋਂ ਵੱਧ ਸ਼ੇਅਰ ਕਰੋ ਇਸ ਗੀਤ ਨੂੰ। ਔਰ ਗੀਤ ਦਾ ਹੈਗਾ ਸੁਰਮੇ ਦੀ ਧਾਰੀ।